ਫਾਜ਼ਿਲਕਾ ਦੇ ਜ਼ਿਲ੍ਹਾ ਹਸਪਤਾਲ ਵਿੱਚ ਡਾਕਟਰਾਂ ਵੱਲੋਂ ਅੱਜ ਕੀਤੀ ਗਈ ਹੜਤਾਲ। ਫਾਜ਼ਿਲਕਾ ਦੇ ਜ਼ਿਲ੍ਹਾ ਸਰਕਾਰੀ ਹਸਪਤਾਲ ਵਿੱਚ ਡਾਕਟਰਾਂ ਵੱਲੋਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਅਤੇ ਕਿਹਾ ਗਿਆ ਕਿ ਇਹ 3 ਰੋਜ਼ਾ ਹੜਤਾਲ ਪੰਜਾਬ ਸਰਕਾਰ ਖਿਲਾਫ ਜਾਰੀ ਰਹੇਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਡਾਕਟਰਾਂ ਨੂੰ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਅਤੇ ਨਾ ਹੀ ਡਾਕਟਰਾਂ ਨੂੰ ਕੋਈ ਸੁਰੱਖਿਆ ਦਿੱਤੀ ਜਾ ਰਹੀ ਹੈ, ਜਿਸ ਦੇ ਰੋਸ ਸਰੂਪ ਇਹ ਹੜਤਾਲ ਕੀਤੀ ਗਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਮਓ ਡਾਕਟਰ ਰੋਹਿਤ ਗੋਇਲ ਨੇ ਸਰਕਾਰ ਦੇ ਖਿਲਾਫ ਹੜਤਾਲ ਜਾਰੀ ਰੱਖਣ ਬਾਰੇ ਕਿਹਾ ਅਤੇ ਕਿਹਾ ਗਿਆ ਵੀ ਹੜਤਾਲ 3 ਰੋਜ਼ ਜਾਰੀ ਰਹੇਗੀ ਅਤੇ ਲੋਕਾਂ ਨੂੰ ਹੋਣ ਵਾਲੀ ਦਿੱਕਤ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਇੱਥੇ ਬੋਲਦੇ ਹੋਏ ਡਾਕਟਰਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਅਗਲੀ ਰਣਨੀਤੀ ਕੀ ਰਹੇਗੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਪਲੱਸ ਪਹਿਲੇ ਇਸ਼ੂ ਹੈਗਾ ਜਿਹੜਾ ਵੀ ਮੈਡੀਕਲ ਸਟਾਫ ਹੈ ਉਹਦੀ ਸਿਕਿਉਰਿਟੀ ਦਾ, ਜਿਹਨੂੰ ਲੈ ਕੇ ਮੇਨ ਚਿੰਤਾ ਇਹੀ ਹੈ। ਦੂਸਰਾ ਇਸ਼ੂ ਕੀ ਹੈ? ਦੂਸਰਾ ਇਸ਼ੂ ਹੈਗਾ ਵੀ ਜਿੰਨੇ ਸਾਡੇ ਸਪੈਸ਼ਲਿਸਟ ਡਾਕਟਰ ਹੈ, ਉਹਨਾਂ ਨੂੰ ਐਮਰਜੈਂਸੀ ਸਰਵਿਸ ਕਰਨੀਆਂ ਪੈਂਦੀਆਂ। ਲੋਕ ਜਿੰਨੇ ਓਪੀਡੀ ਜਾਂਦੇ ਆ, ਅੱਧੇ ਕੁ ਜਣਿਆਂ ਨੂੰ ਵਾਪਸ ਜਾਣਾ ਪੈਂਦਾ ਹੈ, ਕਿਉਂਕਿ ਐਮਬੀਬੀਐਸ ਡਾਕਟਰਾਂ ਦੀ ਘਾਟ ਹੈ। ਪਰ ਗਵਰਨਮੈਂਟ ਦਾ ਗੁੱਡ ਡਿਸੀਜਨ ਹੈ, ਹੁਣ 400 ਪੋਸਟਾਂ ਕੱਢੀਆਂ ਤੇ ਇਸ ਚੀਜ਼ ਨੂੰ ਅਸੀਂ welcome ਵੀ ਕਰਦੇ ਹਾਂ। ਬਟ ਥਿੰਗ is ਕਿ ਇਕੱਲੀ 400 ਨਾਲ ਸਫੀਸ਼ੀਐਂਟ ਨਹੀਂ ਹੈ, ਰੈਗੂਲਰ ਭਰਤੀਆਂ ਹੋਣਗੀਆਂ ਤਾਂ ਕਿ ਜਿਹੜੇ ਐਮਬੀਬੀਐਸ ਡਾਕਟਰ ਹੈ ਉਹ ਆਪਦਾ ਕੰਮ ਕਰਦੇ ਰਹਿਣ ਤੇ ਸਪੈਸ਼ਲਿਸਟਾਂ ਨੂੰ ਆਪਦਾ ਕੰਮ ਤੇ ਮਰੀਜ਼ਾਂ ਨੂੰ ਵਧੀਆ ਸੇਵਾਵਾਂ ਦੇਣ ਦਾ ਮੌਕਾ ਮਿਲੇ। ਸਾਹਮਣਾ ਨਾ ਕਰਨਾ ਪਵੇ। ਜਿਹੜਾ ਮੈਸੇਜ ਸੀ ਅਸੀਂ ਕੱਲ੍ਹ ਨੂੰ ਸਰਕੂਲੇਟ ਕਰਤਾ ਸੀਗਾ ਵੀ ਪਹਿਲਾਂ ਤਾਂ ਸਾਡਾ ਜਿਹੜਾ ਸਟੇਟ ਬੋਡੀ ਦਾ ਡਿਸੀਜਨ ਸੀ ਵੀ ਸਾਰਾ ਦਿਨ ਬੰਦ ਰੱਖਣੀ ਆ। ਬਟ ਥਿੰਗ is government ਨੇ ਜਿਵੇਂ 11 ਤਰੀਕ ਨੂੰ ਮੀਟਿੰਗ ਕਾਲ ਕੀਤੀ, ਉਹਨੂੰ ਵੇਖਦੇ ਹੋਏ ਪਲੱਸ ਲੋਕਾਂ ਦੀ ਪਰੇਸ਼ਾਨੀ ਨੂੰ ਨਾ ਬਈ ਸਾਹਮਣਾ ਕਰਨਾ ਪਵੇ, ਇਸ ਵਾਸਤੇ 3 ਦਿਨ ਵਾਸਤੇ ਸਿਰਫ 3 ਘੰਟੇ ਲਈ ਬੰਦ ਕੀਤੀ ਜਾ ਰਹੀ ਹੈ ਓਪੀਡੀ ਤੇ 11 ਵਜੇ ਬਾਅਦ regular OPD।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।